कश्मीरी पंडितों की अरदास है भारतीय संस्कृति के प्रकाश पुंज। ਪ੍ਰਕਾਸ਼ ਪੁੰਜ ਵਰਡ ਬਹੁਤ ਵੱਡਾ ਆ। ਪ੍ਰਕਾਸ਼ ਪੁੰਜ ਭਾਰਤੀ ਸੰਸਕ੍ਰਿਤੀ ਕੇ, ਉਹਨਾਂ ਨੇ ਇਹ ਨਹੀਂ ਲਿਖਿਆ ਵੀ ਸਿੱਖਾਂ ਦੇ ਜਾਂ ਹਿੰਦੂਆਂ ਦੇ ਜਾਂ ਇੱਕ ਰਿਲੀਜਨ ਦੇ। ਭਾਰਤੀ ਸੰਸਕ੍ਰਿਤੀ ਕੇ ਪ੍ਰਕਾਸ਼ ਪੁੰਜ ਕੌਣ? ਸਾਹਿਬ ਸ੍ਰੀ ਗੁਰੂ ਤੇਗ ਬਹਾਦਰ। ਕੌਣ ਕਹਿ ਰਿਹਾ ਆ? 1995 ਦੇ ਵਿੱਚ ਉਹਨਾਂ ਦੇ ਜਿਹੜੇ ਅੱਗੇ ਦੇਖਿਓ, हम देश के कोने कोने से आनंदपुर साहिब आए हुए कश्मीरी पंडित आपकी पुण्य स्मृति को प्रणाम करते हैं।
ਵਾਹਿਗੁਰੂ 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 ਵਾਹਿ ਜੀਓ ਵਾਹਿਗੁਰੂ।
सन 1675 ईस्वी में हमारे पूर्वज पंडित, ਉਹਨਾਂ ਦੇ ਪੁਰਾਣੇ कृपा राम दत्त के नेतृत्व में 500 कश्मीरी पंडितों की फरियाद सुनकर आपने बेमिसाल बलिदान ना दिया होता, ਮਤਲਬ ਕਿ ਉਹ ਪਰਉਪਕਾਰ ਨੂੰ ਭੁੱਲੇ ਨਹੀਂ ਉਹਨਾਂ ਦੇ ਪੁਰਾਣੇ, ਹਨਾ, बलिदान ना दिया होता तो आज हम अस्तित्व में ना होते। ਅੱਜ ਕਹਿੰਦੇ ਅਸੀਂ ਹੋਣਾ ਹੀ ਨਹੀਂ ਸੀ। ਇਹ ਉਹਨਾਂ ਦੀ ਵਰਡਿੰਗ ਆ।
ਨਾਮ ਵਾਹਿਗੁਰੂ ਸਤਿਨਾਮ।
ਉੱਥੇ ਕਿਰਪਾ ਰਾਮ ਜੀ ਦੇ ਸੁਪਨੇ 'ਚ ਸ਼ਿਵ ਜੀ ਮਹਾਰਾਜ ਆਏ, ਉਹਨਾਂ ਨੇ ਕਿਹਾ ਤੁਹਾਨੂੰ ਇੱਕੋ ਇੱਕ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਾ ਸਕਦਾ ਆ। ਫਿਰ ਸਾਰੇ ਕਸ਼ਮੀਰੀ ਪੰਡਤ ਦਰਬਾਰ ਸਾਹਿਬ ਆਏ। ਦਰਬਾਰ ਸਾਹਿਬ ਆ ਕੇ ਪਤਾ ਕੀਤਾ ਵੀ ਕੌਣ ਨੇ ਹੁਣ ਗੱਦੀ ਤੇ ਬਿਰਾਜਮਾਨ। ਫਿਰ ਪਤਾ ਲੱਗਿਆ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਥੇ, ਫਿਰ ਇੱਥੇ ਆਏ।
ਵਾਹਿਗੁਰੂ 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 ਵਾਹਿਗੁਰੂ
ਜੇ ਕਸ਼ਮੀਰੀ ਪੰਡਤ ਇੱਥੇ ਆਉਂਦੇ ਨੇ, ਜੇ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਨਾਲ ਖੜਦੇ ਨੇ, ਉਹਨਾਂ ਨੂੰ ਬਚਾਉਂਦੇ ਨੇ, ਪੰਜਾਬ ਤੇ ਕੌਮ ਤੇ ਬਹੁਤ ਸਮੱਸਿਆਵਾਂ ਆ ਰਹੀਆਂ ਨੇ, ਆਪਾਂ ਕਿਉਂ ਨਹੀਂ ਇੱਥੇ ਆਉਂਦੇ?
ਵਾਹਿਗੁਰੂ ਸਤਿਨਾਮ।
ਕਿਸਾਨੀ ਦੀ ਸਮੱਸਿਆ ਆ ਮਹਾਰਾਜ, ਚੰਡੀਗੜ੍ਹ ਦੀ ਸਮੱਸਿਆ ਆ ਮਹਾਰਾਜ, ਯੂਨੀਵਰਸਿਟੀ ਦੀ ਸਮੱਸਿਆ ਆ ਮਹਾਰਾਜ, ਪੰਜਾਬ 'ਚ ਨਸ਼ਾ ਵੱਧ ਗਿਆ ਮਹਾਰਾਜ, ਪਾਣੀਆਂ ਦੀ ਸਮੱਸਿਆ ਮਹਾਰਾਜ ਹੱਲ ਕਰੋ। ਉਹ ਜੇ ਕਸ਼ਮੀਰੀ ਪੰਡਤ ਆ ਸਕਦੇ ਨੇ, ਆਪਾਂ ਇੱਥੇ ਕਿਉਂ ਨਹੀਂ ਆਉਂਦੇ?
ਵਾਹਿਗੁਰੂ ਸਤਿਨਾਮ।
ਭਾਈ ਮਤੀ ਦਾਸ ਜੀ ਤੇ ਆਰਾ ਚੱਲਿਆ। ਅੱਜ ਉਹ ਦਿਨ ਹੈਗਾ ਚਾਂਦਨੀ ਚੌਂਕ ਵਿੱਚ ਭਾਈ ਦਿਆਲਾ ਜੀ ਨੂੰ ਅੱਜ ਉਬਾਲਿਆ ਗਿਆ। ਹਾਂਜੀ, ਭਾਈ ਸਤੀ ਦਾਸ ਜੀ ਅੱਜ ਰੂੰ ਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਸਾੜਿਆ ਗਿਆ। ਵੀ ਜਿੱਥੇ ਉਹ ਗੁਰਸਿੱਖਾਂ ਨੇ ਅੰਤ ਸਮੇਂ ਵੀ ਜਪਜੀ ਸਾਹਿਬ ਦੇ ਪਾਠ ਕੀਤੇ ਨੇ, ਆਪਾਂ ਅੱਜ ਅਰਦਾਸ ਕਰੀਏ ਵੀ ਆਖਰੀ ਸਾਹ ਤੱਕ ਜਪਜੀ ਸਾਹਿਬ ਨਹੀਂ ਛੱਡਣਾ ਹੈਗਾ।
ਵਾਹਿਗੁਰੂ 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 ਵਾਹਿ ਜੀਓ ਵਾਹਿਗੁਰੂ।
ਭਾਈ ਮਤੀ ਦਾਸ ਜੀ ਕਹਿੰਦੇ ਵੀ ਮੇਰਾ ਮੁਖ ਮੇਰੇ ਪਿਆਰੇ ਸਤਿਗੁਰੂ ਵੱਲ ਹੋਵੇ, ਵੀ ਤੁਸੀਂ ਆਰਾ ਚਲਾਉਣਾ ਚਲਾਓ, ਇੰਨਾ ਦਰਦ ਮੈਨੂੰ ਆਰੇ ਦੇ ਅੰਦਰ ਜਾਣ ਨਾਲ ਨਹੀਂ ਹੋਣਾ, ਵੀ ਜੇ ਮੇਰਾ ਤੁਸੀਂ ਮੂੰਹ ਗੁਰੂ ਸਾਹਿਬ ਤੋਂ ਪਰਲੇ ਪਾਸੇ ਕਰਤਾ, ਉਹਦਾ ਦੁੱਖ ਮੈਨੂੰ ਆਰੇ ਤੋਂ ਵੱਧ ਹੋਣਾ ਆ।
ਸਤਿਨਾਮ।
कश्मीरी पंडितों की अरदास है भारतीय संस्कृति के प्रकाश पुंज। ਪ੍ਰਕਾਸ਼ ਪੁੰਜ ਵਰਡ ਬਹੁਤ ਵੱਡਾ ਆ। ਪ੍ਰਕਾਸ਼ ਪੁੰਜ ਭਾਰਤੀ ਸੰਸਕ੍ਰਿਤੀ ਕੇ, ਉਹਨਾਂ ਨੇ ਇਹ ਨਹੀਂ ਲਿਖਿਆ ਵੀ ਸਿੱਖਾਂ ਦੇ ਜਾਂ ਹਿੰਦੂਆਂ ਦੇ ਜਾਂ ਇੱਕ ਰਿਲੀਜਨ ਦੇ। ਭਾਰਤੀ ਸੰਸਕ੍ਰਿਤੀ ਕੇ ਪ੍ਰਕਾਸ਼ ਪੁੰਜ ਕੌਣ? ਸਾਹਿਬ ਸ੍ਰੀ ਗੁਰੂ ਤੇਗ ਬਹਾਦਰ। ਕੌਣ ਕਹਿ ਰਿਹਾ ਆ? 1995 ਦੇ ਵਿੱਚ ਉਹਨਾਂ ਦੇ ਜਿਹੜੇ ਅੱਗੇ ਦੇਖਿਓ, हम देश के कोने कोने से आनंदपुर साहिब आए हुए कश्मीरी पंडित आपकी पुण्य स्मृति को प्रणाम करते हैं। ਇੱਥੇ ਇੱਕ ਗੱਲ ਵਿਚਾਰਨ ਵਾਲੀ ਆ। ਆਪਾਂ ਹਮੇਸ਼ਾ ਕਹਿੰਦੇ ਵੀ ਕਸ਼ਮੀਰ ਤੋਂ ਆਏ ਸੀ, ਪਰ ਉਹ ਆਪ ਕਹਿ ਰਹੇ ਨੇ ਵੀ ਪੂਰੇ ਦੇਸ਼ ਕੇ ਕੋਨੇ ਕੋਨੇ ਸੇ। ਇਸ ਕਰਕੇ ਇਹਦਾ ਮਤਲਬ ਇਹ ਆ ਵੀ ਗੁਰੂ ਸਾਹਿਬ ਨੂੰ ਮੰਨਣ ਵਾਲੇ ਕੱਲਾ ਕਸ਼ਮੀਰ ਨਹੀਂ, ਪੂਰੇ ਦੇਸ਼ ਚੋਂ ਆਏ ਨੇ। ਇਹ ਉਹਨਾਂ ਦੀ ਵਰਡਿੰਗ ਆ। ਅੱਗੇ, सन 1675 ईस्वी में हमारे पूर्वज पंडित, ਉਹਨਾਂ ਦੇ ਪੁਰਾਣੇ, कृपाराम दत्त के नेतृत्व में 500 कश्मीरी पंडितों की फरियाद सुनकर आपने बेमिसाल बलिदान ना दिया होता, ਮਤਲਬ ਕਿ ਉਹ ਪਰਉਪਕਾਰ ਨੂੰ ਭੁੱਲੇ ਨਹੀਂ ਉਹਨਾਂ ਦੇ ਪੁਰਾਣੇ, ਹਨਾ, बलिदान ना दिया होता तो आज हम अस्तित्व में ना होते। ਅੱਜ ਕਹਿੰਦੇ ਅਸੀਂ ਹੋਣਾ ਹੀ ਨਹੀਂ ਸੀ। ਇਹ ਉਹਨਾਂ ਦੀ ਵਰਡਿੰਗ ਆ। ਇਹ ਜਗਤ ਗੁਰੂ, ਉਹ ਜਗਤ ਗੁਰੂ ਕਹਿ ਰਹੇ ਨੇ ਕਿਹਨੂੰ? ਗੁਰੂ ਤੇਗ ਬਹਾਦਰ ਜੀ ਨੂੰ। ਹੇ ਜਗਤ ਗੁਰੂ, आज एक बार फिर हमारा अस्तित्व खतरे में पड़ गया है, ਵੀ ਦੁਬਾਰਾ ਸਾਡੇ ਨੂੰ ਪ੍ਰੋਬਲਮ ਆ ਗਈਆਂ। भारतीय राजनीति का उदारत और सदधर्म निरपेक्षता का लाभ उठाकर मजहबी जुनून और जुल्म जबर की विनाशकारी शक्तियों के समूची कश्मीरी पंडित जाति को अपनी मातृभूमि कश्मीर से निष्कारित कर दिया है। ਵੀ ਹੁਣ ਜਿਹੜੇ ਜਿਵੇਂ ਹੁਣ ਗਵਰਨਮੈਂਟ ਸਾਡੇ ਤੇ ਅੱਤਿਆਚਾਰ ਕਰਦੀ ਪਈ ਆ, स्वर्ग से सुंदर हमारी जन्मभूमि पर हजारों निर्दयी लोगों का रक्त बह रहा है। ਉਹ ਹਾਂ ਨਿਰਦੋਸ਼, ਹਨਾ। ਉਹ ਕਹਿੰਦੇ ਵੀ ਜਿਹੜੀ ਸਭ ਤੋਂ ਬਿਊਟੀਫੁਲ ਕਸ਼ਮੀਰ ਸਾਡਾ ਏਰੀਆ ਹੈ, ਵੀ ਉੱਥੇ ਬਹੁਤ ਖੂਨ ਵਹਿ ਰਿਹਾ ਆ। ਪੂਜਾ ਸਥਾਨ, ਠੀਕ ਆ, क्षतिग्रस्त हुए है ਪੂਜਾ ਸਥਾਨ, ਮਤਲਬ ਕਿ ਸਾਡੇ ਮੰਦਰ ਉਹ ਤੋੜਤੇ, ਜ਼ਮੀनें ਹੜਪ ਲਈ ਗਈ ਹੈ, ਜ਼ਮੀनें ਸਾਰੀ। ਹੁਣ ਇੱਥੇ ਜ਼ਮੀनें ਹੜਪ ਲਈ ਗਈ ਹੈ ਦੀ ਵਰਡਿੰਗ ਆ ਰਹੀ ਹੈ ਇੱਕ। ਆਪਾਂ ਬਹੁਤ ਵਾਰ ਕਹਿ ਰਹੇ ਹਾਂ ਵੀ ਸਾਡੀ ਜ਼ਮੀਨ ਅਕਵਾਇਰ, ਬਹੁਤ ਵਾਰ ਵਰਡ ਆਉਂਦਾ ਆ ਵੀ ਸਾਡੀ ਜਦੋਂ ਇਹ ਜ਼ਮੀਨ ਅਕਵਾਇਰ ਕਰਨ ਦੀ ਗੱਲ ਚੱਲਦੀ ਆ, ਅਸੀਂ ਧਰਨੇ ਲਾਉਂਦੇ ਆ। ਪਰ ਜਿਹੜੇ ਕਸ਼ਮੀਰੀ ਪੰਡਤ ਨੇ, ਉਹ 1995 ਚ ਜ਼ਮੀਨ ਅਕਵਾਇਰ ਕਰਨ ਦੀ ਗੱਲ ਕਰਨ ਤੇ ਗੁਰੂ ਤੇਗ ਬਹਾਦਰ ਜੀ ਕੋਲ ਅਰਦਾਸ ਕਰਨ ਆ ਰਹੇ ਨੇ। ਗੱਲ ਹੈ ਕਿ ਭਰੋਸਾ ਦੇਖੋ ਉਹਨਾਂ ਦਾ, ਠੀਕ ਆ। ਅੱਗੇ ਦੇਖੋ, ਹੈ जमीनें हड़प ली गई हैं, हजारों के घर घोंसले सपने जला डाले गए हैं, ठीक है। इधर जलावतनी में भी सरकार की खामोशी के साए में आज की तारीख तक लगभग 7000 लोग दिवंगत हो चुके हैं। 7000 लोगों का नुकसान हो गया। हे सच्चे सतगुरु, हम सब तरफ से निराश होकर आपके दरबार में आशा, विश्वास और श्रद्धा के साथ आए हैं। ਦੇਖੋ, ਉਹਨਾਂ ਨੇ ਗੱਲ ਇਹ ਮੁਕਾਤੀ, ਕਹਿੰਦੇ ਅਸੀਂ ਭਾਈ ਤੁਹਾਡੇ ਉੱਤੇ ਸ਼ਰਧਾ ਰੱਖ ਕੇ ਆਏ ਹਾਂ, ਠੀਕ ਆ। आपका आशीर्वाद और आपकी दिव्य प्रेरणा हमें इस महा विपदा में उभार कर सकते हैं। ਤੁਸੀਂ ਸਾਨੂੰ ਇਹ ਪ੍ਰੋਬਲਮ ਤੋਂ ਕੱਢ ਸਕਦੇ ਹੋ। हम बल, साहस और पराक्रम से के वरदान की कामना करते हैं कि इस देश की सोई हुई मानवता को संसार की सुख, शांति और कल्याण के लिए जगाकर निरंतर साधना के मार्ग पर अग्रसर कर सकें हैं। पुण्य कश्मीरी की ओर से आयोजित गुरु तेग बहादुर कार्य मता यात्रा के अवसर पर प्रस्तुत 16/4/1995। ਇਹ ਸਾਰੀ ਵਰਡਿੰਗ ਦੇਖੋ ਕਿੰਨੀ ਇਹ ਗੁਰੂ ਸਾਹਿਬ ਤੇ ਵਿਸ਼ਵਾਸ ਦੀ ਗੱਲ ਹੈ ਜੀ। ਸਾਰੇ ਕੋਨੇ ਕੋਨੇ ਤੋਂ ਆਏ ਸੀ ਕਸ਼ਮੀਰੀ ਪੰਡਤ। ਮਤਲਬ ਉਦੋਂ ਜਿਹੜੀ 1995 ਚ ਦੁਬਾਰਾ ਪ੍ਰੋਬਲਮ ਆਈ ਕਸ਼ਮੀਰ 'ਚ,
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਸੰਸਾਰ ਭਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਪੁਰਬ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਤੇ ਜਦੋਂ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਦੇ ਹਾਂ ਤਾਂ ਇੱਕੋ ਸ਼ਬਦ ਮੂੰਹ ਦੇ ਵਿੱਚੋਂ ਨਿਕਲਦਾ, ਹਿੰਦ ਦੀ ਚਾਦਰ। ਆਪ ਸਭ ਨੂੰ ਪਤਾ ਹੈ ਵੀ ਕਿਸ ਹਿਸਾਬ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਸ਼ਮੀਰੀ ਪੰਡਤ ਜਿਹੜੇ ਆ ਉਹ ਗੁਹਾਰ ਲੈ ਕੇ ਆਏ ਸਨ ਗੁਰੂ ਤੇਗ ਬਹਾਦਰ ਜੀ ਕੋਲ। ਪਰ ਕਈ ਇਤਿਹਾਸਕਾਰ ਇਹ ਗੱਲ ਕਹਿ ਦਿੰਦੇ ਆ ਵੀ ਕਸ਼ਮੀਰੀ ਪੰਡਤ ਤਾਂ ਆਏ ਹੀ ਨਹੀਂ ਸਨ। ਕਈ ਗੱਲਾਂ ਹੋਣ ਲੱਗ ਗਈਆਂ ਵੀ ਕਸ਼ਮੀਰੀ ਪੰਡਤ ਕਰਕੇ ਤਾਂ ਗੁਰੂ ਸਾਹਿਬ ਨੇ ਆਪਣੀ ਸ਼ਹੀਦੀ ਦਿੱਤੀ ਨਹੀਂ। ਤਾਂ ਅੱਜ ਗੁਰੂ ਕੇ ਮਹਿਲ ਦੇ ਵਿੱਚ ਮੌਜੂਦ ਆ, ਜਿੱਥੇ ਅਸਲ ਦੇ ਵਿੱਚ ਕਸ਼ਮੀਰੀ ਪੰਡਤ ਆਏ ਸਨ। ਤਾਂ ਅੱਜ ਤੁਹਾਨੂੰ ਇਤਿਹਾਸ ਦੇ ਵਿੱਚ ਇੱਕ ਨਵੀਂ ਗੱਲ ਜਿਹੜੀ ਆ ਉਹ ਸੁਣਨ ਨੂੰ ਮਿਲੇਗੀ ਵੀ ਇੱਕ ਵਾਰੀ ਕਸ਼ਮੀਰੀ ਪੰਡਤ ਨਹੀਂ ਇੱਥੇ ਆਏ, ਇੱਕ ਵਾਰ ਤੋਂ ਵੱਧ, ਯਾਨੀ ਕਿ ਦੋ ਵਾਰੀ ਆਏ ਨੇ, ਤਿੰਨ ਵਾਰੀ ਆਏ ਨੇ। ਇਹ ਹੁਣ ਗੱਲਬਾਤ ਦੇ ਵਿੱਚ ਪਤਾ ਲੱਗੇਗਾ। ਤਾਂ ਮੇਰੇ ਨਾਲ ਇਸ ਤੇ ਗੱਲਬਾਤ ਕਰਨ ਲਈ ਪ੍ਰਭ ਸਿਮਰਨਜੀਤ ਸਿੰਘ ਮੌਜੂਦ ਹੈ। ਗੱਲਬਾਤ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਸ਼ੁਰੂਆਤ ਦੇ ਵਿੱਚ ਇੱਕ ਗੱਲ ਕਹੀ ਆ, ਅਸੀਂ ਬਚਪਨ ਤੋਂ ਇੱਕ ਇਤਿਹਾਸ ਪੜ੍ਹਦੇ ਆ ਰਹੇ ਸੀ ਵੀ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੇ ਤਿਲਕ ਅਤੇ ਜੰਜੂ ਦੀ ਰਾਖੀ ਦੇ ਲਈ ਆਪਣਾ ਸੀਸ ਜਿਹੜਾ ਹੈ ਉਹ ਵਾਰ ਦਿੱਤਾ। ਪਰ ਇਹ ਗੱਲ ਕਹੀ ਜਾਂਦੀ ਹੈ ਵੀ ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਉਹ ਤਾਂ ਇੱਥੇ ਆਏ ਹੀ ਨਹੀਂ ਸਨ, ਕਸ਼ਮੀਰੀ ਪੰਡਤ ਇੱਥੇ ਆਏ ਹੀ ਨਹੀਂ ਸਨ, ਇਤਿਹਾਸ ਕੁਝ ਹੋਰ ਦੱਸ ਦਿੰਦੇ ਆ। ਪਰ ਇਹ ਗੱਲਾਂ ਕਹੀ ਜਾ ਰਹੀਆਂ ਵੀ ਕਸ਼ਮੀਰੀ ਪੰਡਤ ਇੱਕ ਵਾਰੀ ਨਹੀਂ ਆਏ ਸਨ, ਉਸ ਤੋਂ ਬਾਅਦ ਵੀ ਆਏ ਸਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪਾਂ ਖੜੇ ਆ ਇਹ ਗੁਰੂ ਤੇਗ ਬਹਾਦਰ ਜੀ ਦਾ ਘਰ ਆ। ਗੁਰੂ ਕਾ ਮਹਿਲ ਗੁਰਦੁਆਰਾ ਸਾਹਿਬ ਦਾ ਨਾਮ ਆ। ਇਹ ਗੁਰੂ ਤੇਗ ਬਹਾਦਰ ਜੀ ਦਾ ਘਰ, ਮਤਲਬ ਕਿ ਗੁਰੂ ਸਾਹਿਬ ਇੱਥੇ ਰਹਿੰਦੇ ਨੇ। ਆਪਾਂ ਨਹੀਂ ਵਰਡਿੰਗ ਕਹਿਣੀ ਵੀ ਪਹਿੰਦੇ ਰਹਿੰਦੇ ਸੀਗੇ, ਨਹੀਂ, ਆਪਾਂ ਅੱਜ ਵੀ ਮੰਨਦੇ ਇੱਥੇ ਰਹਿੰਦੇ ਨੇ, ਹਨਾ ਜੀ। ਇਹ ਗੁਰਦੁਆਰਾ, ਇੱਥੇ ਕਸ਼ਮੀਰੀ ਪੰਡਤ ਆਏ ਸੀਗੇ। ਕਸ਼ਮੀਰੀ ਪੰਡਤ ਜਿਵੇਂ ਤੁਸੀਂ ਕਿਹਾ ਵੀ ਇੱਕ ਵਾਰ ਨਹੀਂ ਦੋ ਵਾਰ ਆਏ ਨੇ, ਹਾਂ, ਇੱਥੇ ਵਿਦ ਪ੍ਰੂਫ ਲਿਖਿਆ ਹੋਇਆ ਸਾਰਾ, ਆਪਾਂ ਉਹ ਸਾਰੀ ਸੰਗਤ ਨੂੰ ਦਰਸ਼ਨ ਕਰਾਉਂਦੇ ਆ। ਪਰ ਸਭ ਤੋਂ ਵੱਡੀ ਗੱਲ ਇਹ ਆ, ਮੈਂ ਸੋਚ ਰਿਹਾ ਸੀ ਵਿਪਤਾਵਾਂ, ਪ੍ਰੋਬਲਮਾਂ ਉਹਨਾਂ ਤੇ ਆਈਆਂ ਕਸ਼ਮੀਰੀ ਪੰਡਤਾਂ ਤੇ, ਉਹ ਇੱਥੇ ਆਏ ਨੇ। ਚਾਹੇ ਮੈਂ ਨਿੱਜੀ ਆ, ਚਾਹੇ ਮੈਨੂੰ ਨਿੱਜੀ ਪਰਸਨਲ ਕੋਈ ਸਮੱਸਿਆ ਆਉਂਦੀ ਆ, ਚਾਹੇ ਕੋਈ ਮੇਰੇ ਮੁਹੱਲੇ ਤੇ ਆਉਂਦੀ ਆ, ਮੇਰੇ ਸ਼ਹਿਰ ਤੇ ਜਾਂ ਕੌਮ ਤੇ ਆਉਂਦੀ ਆ, ਆਪਾਂ ਇੱਥੇ ਕਿਉਂ ਨਹੀਂ ਆਉਂਦੇ? ਮੈਂ ਕਈ ਵਾਰ ਸੋਚ ਰਿਹਾ ਹੁੰਨਾ, ਗਿਆਨੀ ਪਿੰਦਰਪਾਲ ਜੀ ਵੀ ਕਹਿੰਦੇ ਹੁੰਦੇ ਨੇ ਵੀ ਜੇ ਕਸ਼ਮੀਰੀ ਪੰਡਤ ਇੱਥੇ ਆਉਂਦੇ ਨੇ, ਜੇ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਨਾਲ ਖੜਦੇ ਨੇ, ਉਹਨਾਂ ਨੂੰ ਬਚਾਉਂਦੇ ਨੇ, ਪੰਜਾਬ ਤੇ ਕੌਮ ਤੇ ਬਹੁਤ ਸਮੱਸਿਆਵਾਂ ਆ ਰਹੀਆਂ ਨੇ, ਆਪਾਂ ਕਿਉਂ ਨਹੀਂ ਇੱਥੇ ਆਉਂਦੇ? ਮਤਲਬ ਮੈਂ ਸੋਚ ਰਿਹਾ ਸੀ ਵੀ ਇੱਥੇ ਕਸ਼ਮੀਰੀ ਪੰਡਤ ਦੋ ਵਾਰ ਆਏ ਨੇ। ਪਹਿਲਾਂ ਤਾਂ ਆਏ ਨੇ 1675 ਦੇ ਵਿੱਚ, ਇਤਿਹਾਸ ਆਪਾਂ ਜਾਣਦੇ ਹਾਂ ਵੀ ਸ਼ਹੀਦੀਆਂ ਹੋਈਆਂ ਚਾਂਦਨੀ ਚੌਂਕ ਦੇ ਵਿੱਚ। ਉਹ ਤੋਂ ਬਾਅਦ ਕਸ਼ਮੀਰੀ ਪੰਡਤਾਂ ਦੇ ਜਿਹੜੇ ਅੱਗੀ ਫੈਮਲੀਜ਼ ਨੇ, 1995 ਵਿੱਚ ਕਸ਼ਮੀਰ ਵਿੱਚ ਫੇਰ ਸਮੱਸਿਆ ਆ ਗਈ। ਇਹ ਗੱਲ ਕਰਦੇ ਆਪਾਂ ਵੀ 1675 ਚ ਸਮੱਸਿਆ ਆ ਗਈ, ਕਸ਼ਮੀਰੀ ਪੰਡਤ ਆਏ ਇੱਥੇ, ਬਹੁਤ ਟਾਈਮ ਲੰਘ ਗਿਆ, ਸਾਲ 200 ਸਾਲ ਲੰਘ ਗਏ, 1995 ਦਾ ਟਾਈਮ ਆ ਗਿਆ, ਉੱਥੇ ਫੇਰ ਅਤਿਆਚਾਰ ਹੋਣ ਲੱਗ ਗਿਆ ਕਸ਼ਮੀਰ ਤੇ, ਉਹਨਾਂ ਨੂੰ ਬਾਹਰ ਕੱਢਣ ਲੱਗੇ ਕਸ਼ਮੀਰੀਆਂ ਨੂੰ। ਫੇਰ ਉਹਨਾਂ ਦਾ ਇਹੋ ਜਿਹਾ ਭਰੋਸਾ, ਬਜ਼ੁਰਗ ਇੱਥੇ ਆਏ ਸੀ ਉਹਨਾਂ ਦੇ, ਉਹ ਵੀ ਇੱਥੇ ਆਏ ਨੇ। ਪਰ ਸਾਡੇ ਬਜ਼ੁਰਗ ਜਿੱਥੇ ਗਏ ਨੇ, ਅਸੀਂ ਪਰ ਉੱਥੇ ਨਹੀਂ ਜਾਂਦੇ, ਅਸੀਂ ਹੋਰ ਪਾਸੇ ਜਾਂਦੇ ਆ। ਤਰ੍ਹਾਂ ਤਰ੍ਹਾਂ ਦੇ ਡੇਰੇ ਬਣ ਗਏ, ਬਹੁਤ ਕੁਝ ਹੋਰ ਬਣ ਗਿਆ ਵੀ ਸਾਡੇ ਮਸਲੇ ਹੱਲ ਹੋਣ।
ਜਦ ਬਗਾਨੇ ਲੋਕ ਆ ਕੇ, ਹਾਲਾਂਕਿ ਹੈ ਵੀ ਪਰਮਾਤਮਾ ਦੇ ਨੇ, ਜਦ ਕਸ਼ਮੀਰੀ ਪੰਡਤ ਇੱਥੇ ਆ ਕੇ ਉਹ ਫਰਿਆਦ ਕਰ ਸਕਦੇ ਨੇ, ਇਹ ਗੁਰਦੁਆਰਾ ਥੜਾ ਸਾਹਿਬ ਇੱਥੇ ਪੰਜਾਬ ਦੀਆਂ ਸਮੱਸਿਆਵਾਂ ਲੈ ਕੇ ਜਥੇਬੰਦੀਆਂ ਹੋਰ ਕਿ ਇੱਥੇ ਕਿਉਂ ਨਹੀਂ ਖੜੇ ਹੁੰਦੇ? ਮਹਾਰਾਜ, ਕਿਸਾਨੀ ਦੀ ਸਮੱਸਿਆ ਆ, ਮਹਾਰਾਜ ਚੰਡੀਗੜ੍ਹ ਦੀ ਸਮੱਸਿਆ ਆ, ਮਹਾਰਾਜ ਯੂਨੀਵਰਸਿਟੀ ਦੀ ਸਮੱਸਿਆ ਆ, ਮਹਾਰਾਜ ਪੰਜਾਬ 'ਚ ਨਸ਼ਾ ਵੱਧ ਗਿਆ, ਮਹਾਰਾਜ ਪਾਣੀਆਂ ਦੀ ਸਮੱਸਿਆ, ਮਹਾਰਾਜ ਹੱਲ ਕਰੋ। ਉਹ ਜੇ ਕਸ਼ਮੀਰੀ ਪੰਡਤ ਆ ਸਕਦੇ ਨੇ, ਆਪਾਂ ਇੱਥੇ ਕਿਉਂ ਨਹੀਂ ਆਉਂਦੇ? ਆਓ ਆਪਾਂ ਹੁਣ ਉਹ ਚੀਜ਼ ਪੜ੍ਹਦੇ ਹਾਂ ਜਿਹੜੀ ਉਹਨਾਂ ਦੀ ਵਰਡਿੰਗ ਆ। ਇਹ ਹਿੰਦੀ ਚੈੱਕ ਕਰਿਓ, ਆਪਾਂ ਬੋਲਾਂਗੇ, ਜਿਹੜੀ ਹਿੰਦੀ ਦੀ ਵਰਡਿੰਗ ਆ ਇਹ ਆਪਣੀ ਹਿੰਦੀ ਨਹੀਂ ਹੈਗੀ, ਇਹ ਡਿਫਰੈਂਟ ਆ। ਕਸ਼ਮੀਰੀ ਪੰਡਤਾਂ ਦੇ ਜਿਹੜੇ 1995 ਤਰੀਕ ਵੀ ਲਿਖੀ ਹੋਈ ਆ, 16/4/1995, ਉਦੋਂ ਜਿਹੜੀ ਵਰਡਿੰਗ ਉਹ ਆਪਾਂ ਪੜ੍ਹਦੇ ਹਾਂ। ਇਹਦੇ ਵਿੱਚ ਆਪਾਂ ਨੂੰ ਇਹ ਲੱਗੂ ਪਤਾ ਵੀ ਉਹਨਾਂ ਦਾ ਭਰੋਸਾ ਕਿੰਨਾ ਗੁਰੂ ਸਾਹਿਬ ਤੇ ਭਰੋਸਾ। ਇਹ ਦੇਖੋ, ਕਸ਼ਮੀਰੀ ਪੰਡਤੋਂ ਕੀ ਅਰਦਾਸ ਹੈ, ਭਾਰਤੀ ਸੰਸਕ੍ਰਿਤੀ ਕੇ ਪ੍ਰਕਾਸ਼ ਪੁੰਜ। ਪ੍ਰਕਾਸ਼ ਪੁੰਜ ਵਰਡ ਬਹੁਤ ਵੱਡਾ ਆ, ਪ੍ਰਕਾਸ਼ ਪੁੰਜ ਭਾਰਤੀ ਸੰਸਕ੍ਰਿਤੀ ਕੇ। ਉਹਨਾਂ ਨੇ ਇਹ ਨਹੀਂ ਲਿਖਿਆ ਵੀ ਸਿੱਖਾਂ ਦੇ ਜਾਂ ਹਿੰਦੂਆਂ ਦੇ ਜਾਂ ਇੱਕ ਰਿਲੀਜਨ ਦੇ, ਭਾਰਤੀ ਸੰਸਕ੍ਰਿਤੀ ਕੇ ਪ੍ਰਕਾਸ਼ ਪੁੰਜ ਕੌਣ? ਸਾਹਿਬ ਸ੍ਰੀ ਗੁਰੂ ਤੇਗ ਬਹਾਦਰ। ਕੌਣ ਕਹਿ ਰਿਹਾ ਆ? 1995 ਦੇ ਵਿੱਚ ਉਹਨਾਂ ਦੇ ਜਿਹੜੇ ਅੱਗੇ ਦੇਖਿਓ, ਹਮ ਦੇਸ਼ ਕੇ ਕੋਨੇ ਕੋਨੇ ਸੇ ਆਨੰਦਪੁਰ ਸਾਹਿਬ ਆਏ ਹੁਏ ਕਸ਼ਮੀਰੀ ਪੰਡਿਤ ਆਪ ਕੀ ਪੁੰਨ ਸਮ੍ਰਿਤੀ ਕੋ ਪ੍ਰਣਾਮ ਕਰਤੇ ਹੈਂ। ਇੱਥੇ ਇੱਕ ਗੱਲ ਵਿਚਾਰਨ ਵਾਲੀ ਆ, ਆਪਾਂ ਹਮੇਸ਼ਾ ਕਹਿੰਦੇ ਵੀ ਕਸ਼ਮੀਰ ਤੋਂ ਆਏ ਸੀ, ਪਰ ਉਹ ਆਪ ਕਹਿ ਰਹੇ ਨੇ ਵੀ ਪੂਰੇ ਦੇਸ਼ ਕੇ ਕੋਨੇ ਕੋਨੇ ਸੇ। ਇਸ ਕਰਕੇ ਇਹਦਾ ਮਤਲਬ ਇਹ ਆ ਵੀ ਗੁਰੂ ਸਾਹਿਬ ਨੂੰ ਮੰਨਣ ਵਾਲੇ ਕੱਲਾ ਕਸ਼ਮੀਰ ਨਹੀਂ, ਪੂਰੇ ਦੇਸ਼ ਚੋਂ ਆਏ ਨੇ। ਇਹ ਉਹਨਾਂ ਦੀ ਵਰਡਿੰਗ ਆ। ਅੱਗੇ ਸਨ 1675 ਈਸਵੀ में हमारे पूर्वज पंडित, ਉਹਨਾਂ ਦੇ ਪੁਰਾਣੇ ਕਿਰਪਾ ਰਾਮ ਦੱਤ ਕੇ नेतृत्व में 500 कश्मीरी पंडितों की फरियाद सुनकर आपने बेमिसाल बलिदान ना दिया होता। ਮਤਲਬ ਕਿ ਉਹ ਪਰਉਪਕਾਰ ਨੂੰ ਭੁੱਲੇ ਨਹੀਂ ਉਹਨਾਂ ਦੇ ਪੁਰਾਣੇ, ਹਨਾ। बलिदान ना दिया होता तो आज हम अस्तित्व में ना होते। ਅੱਜ ਕਹਿੰਦੇ ਅਸੀਂ ਹੋਣਾ ਹੀ ਨਹੀਂ ਸੀ। ਇਹ ਉਹਨਾਂ ਦੀ ਵਰਡਿੰਗ ਆ। ਇਹ ਜਗਤ ਗੁਰੂ, ਉਹ ਜਗਤ ਗੁਰੂ ਕਹਿ ਰਹੇ ਨੇ ਕਿਹਨੂੰ? ਗੁਰੂ ਤੇਗ ਬਹਾਦਰ ਜੀ ਨੂੰ। ਹੇ ਜਗਤ ਗੁਰੂ, आज एक बार फिर हमारा अस्तित्व खतरे में पड़ गया है, ਵੀ ਦੁਬਾਰਾ ਸਾਡੇ ਨੂੰ ਪ੍ਰੋਬਲਮ ਆ ਗਈਆਂ। भारतीय राजनीति का उदारत और सदधर्म निरपेक्षता का लाभ उठाकर मजहबी जुनून और जुल्म जबर की विनाशकारी शक्तियों के समूची कश्मीरी पंडित जाति को अपनी मातृभूमि कश्मीर से ਨਿਸ਼ਕਾਰਿਤ ਕਰ ਦਿਆ ਹੈ। ਵੀ ਹੁਣ ਜਿਹੜੇ ਜਿਵੇਂ ਹੁਣ ਗਵਰਨਮੈਂਟ ਸਾਡੇ ਤੇ ਅੱਤਿਆਚਾਰ ਕਰਦੀ ਪਈ ਆ, स्वर्ग से सुंदर हमारी जन्मभूमि पर हजारों निर्दयी लोगों का रक्त बह रहा है। ਉਹ ਹਾਂ ਨਿਰਦੋਸ਼, ਹਨਾ। ਉਹ ਕਹਿੰਦੇ ਵੀ ਜਿਹੜੀ ਸਭ ਤੋਂ ਬਿਊਟੀਫੁਲ ਕਸ਼ਮੀਰ ਸਾਡਾ ਏਰੀਆ ਹੈ, ਵੀ ਉੱਥੇ ਬਹੁਤ ਖੂਨ ਵਹਿ ਰਿਹਾ ਆ। ਪੂਜਾ ਸਥਾਨ, ਠੀਕ ਆ, क्षतिग्रस्त हुए ਹੈ ਪੂਜਾ ਸਥਾਨ, ਮਤਲਬ ਕਿ ਸਾਡੇ ਮੰਦਰ ਉਹ ਤੋੜਤੇ, ਜ਼ਮੀਨੇ ਹੜਪ ਲਈ ਗਈ ਹੈ, ਜ਼ਮੀਨੇ ਸਾਰੀ। ਹੁਣ ਇੱਥੇ ਜ਼ਮੀਨੇ ਹੜਪ ਲਈ ਗਈ ਹੈ ਦੀ ਵਰਡਿੰਗ ਆ ਰਹੀ ਹੈ ਇੱਕ। ਆਪਾਂ ਬਹੁਤ ਵਾਰ ਕਹਿ ਰਹੇ ਹਾਂ ਵੀ ਸਾਡੀ ਜ਼ਮੀਨ ਅਕਵਾਇਰ, ਬਹੁਤ ਵਾਰ ਵਰਡ ਆਉਂਦਾ ਆ ਵੀ ਸਾਡੀ ਜਦੋਂ ਇਹ ਜ਼ਮੀਨ ਅਕਵਾਇਰ ਕਰਨ ਦੀ ਗੱਲ ਚੱਲਦੀ ਆ, ਅਸੀਂ ਧਰਨੇ ਲਾਉਂਦੇ ਆ। ਪਰ ਜਿਹੜੇ ਕਸ਼ਮੀਰੀ ਪੰਡਤ ਨੇ ਉਹ 1995 ਚ ਜ਼ਮੀਨ ਅਕਵਾਇਰ ਕਰਨ ਦੀ ਗੱਲ ਕਰਨ ਤੇ ਗੁਰੂ ਤੇਗ ਬਹਾਦਰ ਜੀ ਕੋਲ ਅਰਦਾਸ ਕਰਨ ਆ ਰਹੇ ਨੇ।
ਗੱਲ ਹੈ ਕਿ ਭਰੋਸਾ ਦੇਖੋ ਉਹਨਾਂ ਦਾ, ਠੀਕ ਆ। ਅੱਗੇ ਦੇਖੋ ਹੈ, जमीनें हड़प ली गई हैं, हजारों के घर, घोंसले, सपने जला डाले गए हैं, ठीक है। इधर जलावतनी में भी सरकार की खामोशी के साए में आज की तारीख तक लगभग 7000 लोग दिवंगत हो चुके हैं। 7000 लोगों का नुकसान हो गया। हे सच्चे सतगुरु, हम सब तरफ से निराश होकर आपके दरबार में आशा, विश्वास और श्रद्धा के साथ आए हैं। ਦੇਖੋ, ਉਹਨਾਂ ਨੇ ਗੱਲ ਇਹ ਮੁਕਾਤੀ, ਕਹਿੰਦੇ ਅਸੀਂ ਭਾਈ ਤੁਹਾਡੇ ਉੱਤੇ ਸ਼ਰਧਾ ਰੱਖ ਕੇ ਆਏ ਹਾਂ, ਠੀਕ ਆ। आपका आशीर्वाद और आपकी दिव्य प्रेरणा हमें इस महा विपक्षा में उभार कर सकते हैं। ਤੁਸੀਂ ਸਾਨੂੰ ਇਹ ਪ੍ਰੋਬਲਮ ਤੋਂ ਕੱਢ ਸਕਦੇ ਹੋ। हम बल, साहस और पराक्रम से के वरदान की कामना करते हैं कि इस देश की सोई हुई मानवता को संसार की सुख, शांति और कल्याण के लिए जगाकर निरंतर साधना के मार्ग पर अग्रसर कर सकें हैं। पुण्य कश्मीरी की ओर से आयोजित गुरु तेग बहादुर कार्य मता यात्रा के अवसर पर प्रस्तुत 16/4/1995। ਇਹ ਸਾਰੀ ਵਰਡਿੰਗ ਦੇਖੋ ਕਿੰਨੀ ਇਹ ਗੁਰੂ ਸਾਹਿਬ ਤੇ ਵਿਸ਼ਵਾਸ ਦੀ ਗੱਲ ਹੈ ਜੀ। ਸਾਰੇ ਕੋਨੇ ਕੋਨੇ ਤੋਂ ਆਏ ਸੀ ਕਸ਼ਮੀਰੀ ਪੰਡਤ। ਮਤਲਬ ਉਦੋਂ ਜਿਹੜੀ 1995 ਚ ਦੁਬਾਰਾ ਪ੍ਰੋਬਲਮ ਆਈ ਕਸ਼ਮੀਰ 'ਚ, ਉਹਨਾਂ ਨੇ ਆਖਿਆ ਦੁਬਾਰਾ ਬੇਨਤੀ ਕੀਤੀ। ਇੱਥੇ ਬਹੁਤ ਗੱਲਾਂ ਇਹ ਕਲੀਅਰ ਹੁੰਦੀਆਂ ਨੇ ਵੀ ਕਸ਼ਮੀਰ ਇਹ ਮੰਨਦੇ ਨੇ ਵੀ ਗੁਰੂ ਤੇਗ ਬਹਾਦਰ ਜੀ ਅੱਜ ਵੀ ਇੱਥੇ ਬੈਠੇ ਨੇ, ਸ਼ਾਇਦ ਆਪਾਂ ਨਹੀਂ ਮੰਨਦੇ, ਠੀਕ ਆ। ਇਹ ਮੰਨਦੇ ਨੇ ਵੀ ਸਾਨੂੰ ਤੁਹਾਡੇ ਤੇ ਵਿਸ਼ਵਾਸ ਆ, ਤੁਸੀਂ ਸਾਡੀ ਸਹਾਇਤਾ ਕਰੋ। ਸਾਨੂੰ ਵੀ ਚਾਹੀਦਾ। ਗਿਆਨੀ ਪਿੰਦਰਪਾਲ ਜੀ ਨੂੰ ਬਹੁਤ ਵਾਰ ਮੈਂ ਕਥਾ ਵਿੱਚ ਵੀ ਸੁਣਿਆ, ਉਹ ਵੀ ਇਹ ਗੱਲ ਕਹਿੰਦੇ ਹੁੰਦੇ ਆ ਵੀ ਜੇ ਕਸ਼ਮੀਰੀ ਪੰਡਤ ਇੱਥੇ ਆ ਕੇ ਅਰਦਾਸ ਕਰਦੇ ਨੇ, ਆਪਾਂ ਕਿਉਂ ਨਹੀਂ ਜਾਂਦੇ? ਪੰਜਾਬ ਦੀਆਂ ਸਮੱਸਿਆਵਾਂ, ਪਾਣੀ ਦੀਆਂ, ਨਸ਼ੇ ਦੀਆਂ, ਜੋ ਵੀ ਸਮੱਸਿਆ ਨੇ ਪੰਜਾਬ ਦੀਆਂ, ਉਹ ਵੀ ਗੁਰੂ ਸਾਹਿਬ ਹੱਲ ਕਰਨਗੇ। ਗੁਰੂ ਸਾਹਿਬ ਦੇ ਅੰਡਰ ਸਾਰਾ ਕੁਝ ਆ। ਇਸ ਕਰਕੇ ਆਪਾਂ ਇਹ ਚੀਜ਼ ਨੂੰ ਵਿਚਾਰ ਕੇ ਚੱਲੀਏ। ਇਹ ਹਾਂ, ਜਿਹੜੇ ਕਈ ਕਿੰਤੂ ਪਰੰਤੂ ਕਰਦੇ ਨੇ ਵੀ ਕਿਹਨੇ ਲਿਖਿਆ, ਇਹ ਵਰਡਿੰਗ ਸਾਰੀ ਜਿਹੜੀ ਹਿੰਦੀ ਦੀ ਆ, ਇਹ ਉਹਨਾਂ ਦੀ ਵਰਡਿੰਗ ਆ। 1995 ਦਾ ਸਾਰਾ ਇਹ 16/4/1995 ਦਾ ਸਾਰਾ ਡਾਟਾ ਲਿਖਿਆ ਹੋਇਆ ਇੱਥੇ। ਅੱਛਾ, ਮੈਂ ਇਹ ਚਲੋ ਇਹ ਤਾਂ ਆਪਾਂ ਕਲੀਅਰ ਆ, ਇਹ ਵਧੀਆ ਗੱਲ ਆ ਵੀ ਤੁਸੀਂ ਇਹ ਵੀਡੀਓ ਬਣਾ ਲਈ, ਪਰ ਮੈਨੂੰ ਕਈ ਵਾਰ ਇਹ ਵੀ ਲੱਗਦਾ, ਮੈਂ ਜਦੋਂ ਪਹਿਲਾਂ ਵੀਡੀਓ ਬਣਾਈ ਇੱਥੇ ਵੀ ਮੈਨੂੰ ਲੱਗਦਾ ਸ਼ਾਇਦ ਇਹ ਚੀਜ਼ ਨੂੰ ਚੱਕਿਆ ਜਾਊਗਾ ਹੁਣ, ਮੈਨੂੰ ਲੱਗਦਾ, ਅੰਦਾਜ਼ਾ ਲਾ ਰਿਹਾ ਮੈਂ, ਇਹ ਚੀਜ਼ ਨੂੰ ਪਰੇ ਕਰਨਗੇ, ਕਿਉਂਕਿ ਉਹ ਚੀਜ਼ਾਂ ਜਿੱਥੋਂ ਆਪਾਂ ਨੂੰ ਕੁਝ ਵਧੀਆ ਚੀਜ਼ਾਂ ਪਤਾ ਲੱਗਦੀਆਂ ਇਤਿਹਾਸ ਦੀਆਂ, ਉਹ ਚੱਕੀਆਂ ਬਾਅਦ ਚੱਕ ਦਿੰਦੇ ਹੁੰਦੇ ਨੇ। ਤੁਸੀਂ ਵੀਡੀਓ ਨੂੰ ਜ਼ਰੂਰ ਸੇਵ ਕਰਕੇ ਰੱਖਿਓ, ਇਹ ਪ੍ਰੂਫ ਬੱਚਿਆਂ ਨੂੰ ਦਿਖਾਵੋ, ਆਪ ਇੱਥੇ ਆ ਕੇ ਅਰਦਾਸਾਂ ਬੇਨਤੀਆਂ ਕਰੋ। ਤੁਹਾਨੂੰ ਘਰ ਘਰ ਦੀ ਸਮੱਸਿਆ ਤੋਂ ਲੈ ਕੇ ਕੌਮ ਦੀ ਸਮੱਸਿਆ ਤੱਕ ਇੱਥੇ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ, ਜੇ ਇਹ ਇੱਥੇ ਆਏ ਨੇ।
ਸਭ ਤੋਂ ਵੱਡੀ ਗੱਲ ਹੈ, ਅਸੀਂ ਜਦੋਂ ਕੇਸਗੜ੍ਹ ਸਾਹਿਬ ਆਉਂਦੇ ਹਾਂ, ਅਨੰਦਪੁਰ ਸਾਹਿਬ, ਅਸੀਂ ਕੇਸਗੜ੍ਹ ਸਾਹਿਬ ਹੋ ਕੇ ਮੁੜ ਜਾਂਦੇ ਹਾਂ। ਗੁਰੂ ਕਾ ਮਹਿਲ ਇੱਥੇ ਆ, ਸੀਸਗੰਜ ਗੁਰਦੁਆਰਾ ਇੱਥੇ ਆ।
ਹਾਂ, ਬਹੁਤ ਵੱਡੀ ਗੱਲ ਆ। ਤਖਤ ਸਾਹਿਬ ਤੇ ਮਹਾਰਾਜ ਨੇ ਅੰਮ੍ਰਿਤ ਸੰਚਾਰ ਕਰਾਇਆ, ਸਾਹਮਣੇ ਸੀਸਗੰਜ ਸਾਹਿਬ ਆ, ਇਹ ਗੁਰੂ ਤੇਗ ਬਹਾਦਰ ਜੀ ਦਾ ਘਰ ਆ। ਮਤਲਬ ਸਭ ਵੱਡੀ ਗੱਲ ਆ ਵੀ ਆਪਾਂ ਆਪਣੇ ਮਤਲਬ ਲਈ ਚਲੋ ਆ ਜਾਂਦੇ ਹਾਂ, ਪਰ ਜਿੱਥੇ ਗੁਰੂ ਸਾਹਿਬ ਰਹਿੰਦੇ ਰਹੇ ਨੇ, ਵਿਚਰਦੇ ਰਹੇ ਨੇ, ਇੱਥੇ ਕਸ਼ਮੀਰੀ ਪੰਡਤ ਆਏ ਆ। ਪਰਲੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਵਾਲਾ ਗੁਰਦੁਆਰਾ ਸਾਹਿਬ ਆ, ਪਰਲੇ ਪਾਸੇ ਸਾਹਿਬਜ਼ਾਦਾ ਜਨਮ ਸਥਾਨ ਆ।
ਇੱਥੇ ਕੰਪਲਸਰੀ ਹੋਣਾ ਚਾਹੀਦਾ ਵੈਸੇ ਆਪਾਂ ਇੱਥੇ ਆਈਏ, ਜਿੱਥੇ ਆਪਾਂ ਤਰ੍ਹਾਂ ਤਰ੍ਹਾਂ ਦੇ ਮਹਾਂਪੁਰਖਾਂ ਦੇ ਸੰਸਕਾਰ ਤੇ ਬਰਸੀਆਂ ਤੇ ਜਲ ਪ੍ਰਵਾਹ ਤੇ ਜਾਂਦੇ ਆ, ਵੀ ਗੁਰੂ ਤੇਗ ਬਹਾਦਰ ਜੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਉਹ ਮਹਾਂਪੁਰਖਾਂ ਦੇ ਵੀ ਗੁਰੂ ਨੇ। ਜਿੱਥੇ ਵੱਡੇ ਵੱਡੇ ਮਹਾਂਪੁਰਖਾਂ ਦਾ ਆਪਾਂ ਸਤਿਕਾਰ ਕਰਦੇ ਹਾਂ, ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ, ਵੀ ਉਹ ਜਗ੍ਹਾ ਸਾਰਿਆਂ ਲਈ ਬਹੁਤ ਜ਼ਿਆਦਾ ਵੱਡੀ ਬਣ ਜਾਂਦੀ ਆ। ਉੱਥੇ ਆ ਕੇ ਆਪਾਂ ਬੈਠਿਆ ਕਰੀਏ, ਕਿਉਂਕਿ ਉੱਥੋਂ ਤਾਂ ਉੱਠਣ ਦਾ ਜੀਅ ਨਹੀਂ ਕਰਦਾ। ਤੁਸੀਂ ਸੀਸਗੰਜ ਸਾਹਿਬ ਬੈਠੋ ਅੰਦਰ, ਐਵੇਂ ਲੱਗਦਾ ਵੀ ਸੰਸਕਾਰ ਮਹਾਰਾਜ ਦਾ ਹੋ ਰਿਹਾ ਆ, ਵੀ ਗੁਰੂ ਗੋਬਿੰਦ ਸਿੰਘ ਜੀ, ਭਾਈ ਜੈਤਾ ਜੀ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਸਾਰੇ ਉਹ ਸੇਵਾ ਕਰਦੇ ਨੇ, ਵੀ ਕਿਤੇ ਨਾ ਕਿਤੇ ਆਪਾਂ ਵੀ ਸੇਵਾ ਕੋਈ ਲੱਕੜਾਂ ਚਕਾਉਣ ਦੀ ਐਵੇਂ ਆਪਾਂ ਨੂੰ ਸੋਚਣਾ ਚਾਹੀਦਾ ਇੱਥੇ ਆ ਕੇ ਬਹੁਤ ਜ਼ਿਆਦਾ ਡਿਸਿਪਲਨ 'ਚ। ਇਹ ਨਹੀਂ ਵੀ ਇਕੱਲਾ ਚਲੋ ਇੱਥੇ ਆ ਕੇ, ਹਾਂ ਠੀਕ ਆ, ਇੱਥੇ ਅੱਜ ਚਾਹੇ ਸਰਕਾਰਾਂ ਦੇ ਪ੍ਰੋਗਰਾਮ ਨੇ, ਚਾਹੇ SGPC ਦੇ ਨੇ, ਹਾਂ ਜੇ ਨੈਗੇਟਿਵ ਦੇਖਣਾ ਨੈਗੇਟਿਵ ਦੇਖ ਲਈਏ, ਪਰ ਜੇ ਪੋਜ਼ੀਟਿਵ ਦੇਖਣਾ ਪੋਜ਼ੀਟਿਵ ਵੀ ਬਹੁਤ ਕੁਛ ਆ। ਵੀ ਜੇ ਸਰਕਾਰ ਦੇ 3 ਦਿਨ ਨੇ, SGPC ਦੇ ਵੀ 3-4 ਦਿਨ ਨੇ, ਵੀ 4 ਵੀ 10 ਦਿਨ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਕੰਨਾਂ 'ਚ ਬਾਣੀ ਦੀ ਆਵਾਜ਼, ਇਤਿਹਾਸ ਦੀ ਆਵਾਜ਼ ਗੂੰਜਣੀ ਆ। ਵੀ ਆਪਾਂ ਹਵਾ 'ਚ ਕੋਈ ਇਹੋ ਜਿਹੀ ਸਪੇਸ ਹੋਣੀ ਹੋਣੀ ਜਿੱਥੇ ਕੋਈ ਖਾਲੀ ਇਤਿਹਾਸ ਦਾ ਸ਼ਬਦ ਆਉਣਾ ਰਹਿ ਜਾਵੇ। ਇਸ ਕਰਕੇ ਨੌਜਵਾਨਾਂ ਨੂੰ ਇਹੀ ਚਾਹੀਦਾ ਵੀ ਅੱਜ 24 ਤਰੀਕ ਨੂੰ ਭਾਈ ਮਤੀ ਦਾਸ ਜੀ ਤੇ ਆਰਾ ਚੱਲਿਆ, ਅੱਜ ਉਹ ਦਿਨ ਹੈਗਾ ਚਾਂਦਨੀ ਚੌਂਕ ਵਿੱਚ ਭਾਈ ਦਿਆਲਾ ਜੀ ਨੂੰ ਅੱਜ ਉਬਾਲਿਆ ਗਿਆ, ਹਾਂਜੀ, ਭਾਈ ਸਤੀ ਦਾਸ ਜੀ ਅੱਜ ਰੂੰ ਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਸਾੜਿਆ ਗਿਆ। ਵੀ ਜਿੱਥੇ ਉਹ ਗੁਰਸਿੱਖਾਂ ਨੇ ਅੰਤ ਸਮੇਂ ਵੀ ਜਪਜੀ ਸਾਹਿਬ ਦੇ ਪਾਠ ਕੀਤੇ ਨੇ, ਆਪਾਂ ਅੱਜ ਅਰਦਾਸ ਕਰੀਏ ਵੀ ਆਖਰੀ ਸਾਹ ਤੱਕ ਜਪਜੀ ਸਾਹਿਬ ਨਹੀਂ ਛੱਡਣਾ ਹੈਗਾ। ਉਹ ਉਹਨਾਂ ਨੇ ਦੇਖ ਲਓ ਜਦੋਂ ਪੁੱਛਿਆ ਵੀ ਤੁਹਾਡੀ ਆਖਰੀ ਇੱਛਾ ਕੀ ਆ, ਭਾਈ ਮਤੀ ਦਾਸ ਜੀ ਕਹਿੰਦੇ ਵੀ ਮੇਰਾ ਮੁਖ ਮੇਰੇ ਪਿਆਰੇ ਸਤਿਗੁਰੂ ਵੱਲ ਹੋਵੇ, ਵੀ ਤੁਸੀਂ ਆਰਾ ਚਲਾਉਣਾ ਚਲਾਓ, ਇੰਨਾ ਦਰਦ ਮੈਨੂੰ ਆਰੇ ਦੇ ਅੰਦਰ ਜਾਣ ਨਾਲ ਨਹੀਂ ਹੋਣਾ, ਵੀ ਜੇ ਮੇਰਾ ਤੁਸੀਂ ਮੂੰਹ ਗੁਰੂ ਸਾਹਿਬ ਤੋਂ ਪਰਲੇ ਪਾਸੇ ਕਰਤਾ ਉਹਦਾ ਦੁੱਖ ਮੈਨੂੰ ਆਰੇ ਤੋਂ ਵੱਧ ਹੋਣਾ ਆ। ਇਹੋ ਜਿਹੀਆਂ ਸ਼ਹੀਦੀਆਂ ਕੁਰਬਾਨੀਆਂ ਆਪਣੀਆਂ ਰਗਾਂ 'ਚ ਉਹ ਬਾਬਿਆਂ ਦਾ ਖੂਨ ਆ, ਮਹਾਨ ਬਾਬੇ। ਫਿਰ ਭਾਈ ਜੈਤਾ ਜੀ ਦੀ ਸ਼ਹੀਦੀ, ਭਾਈ ਜੈਤਾ ਜੀ ਦੇਖੋ ਕੱਲਾ ਸੀਸ ਲੈ ਕੇ ਕਿਤੇ ਸੌਖੀ ਗੱਲ ਸੀ ਆਉਣਾ, ਏਡੇ ਸਖਤ ਪਹਿਰੇ ਦੇ ਵਿੱਚੋਂ ਜਿੱਥੇ ਸਾਰੀ ਹਕੂਮਤ ਨੇ ਸਿਕਿਉਰਟੀਆਂ, VIP security ਤੋਂ ਵੀ ਜ਼ਿਆਦਾ ਸਿਕਿਉਰਿਟੀ ਸੀਗੀ ਉੱਥੇ। ਫਿਰ ਪੰਜ ਪੜਾਅ ਕਰਕੇ ਭਾਈ ਜੈਤਾ ਜੀ ਬਾਗਪਟ ਤਰਾਵੜੀ, ਫਿਰ ਟਾਂਗਰੀ ਨਦੀ, ਫਿਰ ਉੱਥੇ ਦਰਗਾਹੀ ਸ਼ਾਹ ਕੋ ਨਾਭਾ ਸਾਹਿਬ, ਫਿਰ ਕੀਰਤਪੁਰ ਸਾਹਿਬ ਪਹੁੰਚੇ ਨੇ। ਫਿਰ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਏ ਨੇ, ਕਿਵੇਂ ਮਾਤਾ ਨਾਨਕੀ ਜੀ, ਕਿਉਂਕਿ ਦੇਖੋ ਗੁਰੂ ਪਰਿਵਾਰ ਆ ਪਰ ਹੈ ਤਾਂ ਮੋਹ ਤਾਂ ਹੁੰਦਾ ਹੀ ਆ, ਪਰ ਕਿਵੇਂ ਪੁੱਤ ਦਾ ਸੀਸ ਆਇਆ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਆਪਣੀ ਦਾਦੀ ਜੀ ਦਾ ਹੱਥ ਫੜ ਕੇ ਲੈ ਕੇ ਆਏ ਵੀ ਦਾਦੀ ਜੀ ਦੇਖੋ ਪਿਤਾ ਜੀ ਦਾ ਸੀਸ ਆਇਆ। ਇਹ ਗੱਲਾਂ ਸੌਖੀਆਂ ਨਹੀਂ ਹੈਗੀਆਂ ਵੀ ਕਿਵੇਂ ਮਾਤਾ ਨਾਨਕੀ ਜੀ ਨੇ ਪਿਆਰ ਕੀਤਾ ਆਪਣੇ ਪੁੱਤ ਦੇ ਸੀਸ ਤੇ। ਫਿਰ ਮਾਤਾ ਗੁਜਰੀ ਜੀ ਉਹਨਾਂ ਨੇ ਕਿਹਾ ਤੁਹਾਡੀ ਨਿਭ ਜਾਵੇ ਮੇਰੀ ਤੁਹਾਡੀ ਨਿਭ ਗਈ ਮੇਰੀ ਨਿਭ ਜਾਵੇ। ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਭਾਈ ਜੈਤਾ ਜੀ ਤੁਸੀਂ ਬੇਟੇ ਤੋਂ ਵੱਧ ਫਰਜ਼ ਨਿਭਾਇਆ ਪੁੱਤਰ ਤੋਂ, ਰੰਗਰੇਟਾ ਗੁਰੂ ਕਾ ਬੇਟਾ, ਉਹ ਸ਼ਬਦ ਬਖਸ਼ਿਸ਼ ਕੀਤੀ। ਫਿਰ ਇਹ ਕਿਹਾ ਵੀ ਆਖਰੀ ਰਸਮ ਵੀ ਸੰਸਕਾਰ ਦੀ ਤੁਸੀਂ ਨਾਲ ਨਿਭਾਓ। ਫਿਰ ਭਾਈ ਜੈਤਾ ਜੀ ਨੇ ਰਸਮ ਸਾਰੀ ਨਾਲ ਨਿਭਾਈ। ਮੈਂ ਸੋਚ ਰਿਹਾ ਸੀ ਵੀ ਨਵੰਬਰ ਦਾ ਮਹੀਨਾ ਚੱਲਦਾ ਵੀ ਇੰਨੀ ਠੰਡ ਆ, ਨਾ ਉਦੋਂ ਕੋਈ ਕੰਬਲ ਸੀ ਭਾਈ ਜੈਤਾ ਜੀ ਕੋਲੇ, ਕਿਉਂਕਿ ਸੀਸ ਮਹਾਰਾਜ ਦਾ ਸੀਨੇ ਨਾਲ ਲਾ ਕੇ ਚੱਕਿਆ ਸੀਗਾ। ਕਿਵੇਂ ਔਖੇ ਰਸਤਿਆਂ 'ਚ ਤੁਰ ਕੇ ਉਹ ਭੁੱਖੇ ਹਾਂਜੀ ਆਏ।
ਫਿਰ ਮਹਾਰਾਜ ਦਾ ਸੀਸ ਉਹ ਰਸਤੇ ਦੇ ਵਿੱਚ ਜਿਹੜੇ ਫਕੀਰ ਕਈ ਸਾਲਾਂ ਤੋਂ ਅਰਦਾਸਾਂ ਕਰਦੇ ਸੀ ਵੀ ਮਹਾਰਾਜ ਸਾਡੇ ਘਰੇ ਆਓ, ਮਹਾਰਾਜ ਸੀਸ ਦੇ ਰੂਪ 'ਚ ਉਹਨਾਂ ਦੇ ਘਰੇ ਗਏ। ਹਾਂਜੀ, ਇੱਕ ਧੋਬੀ ਨੇ ਚਾਦਰ ਤਿਆਰ ਕੀਤੀ ਹੋਈ ਸੀਗੀ, ਉਹ ਚਾਦਰ ਮਹਾਰਾਜ ਸੀਸ ਤੇ ਦਿੱਤੀ। ਮਤਲਬ ਵੱਡੀਆਂ ਬਹੁਤ ਮਹਾਨ ਸ਼ਹੀਦੀਆਂ ਨੇ। ਇਸ ਕਰਕੇ ਆਪਾਂ ਕਸਮ ਖਾਈਏ, ਅਰਦਾਸ ਕਰੀਏ ਵੀ ਜੇ ਭਾਈ ਮਤੀ ਦਾਸ ਤੇ ਆਰਾ ਚੱਲ ਸਕਦਾ, ਹੁਣ ਆਰੇ ਨਹੀਂ ਚੱਲਣੇ ਹੈਗੇ। ਹੁਣ ਕੋਈ ਰੂੰ ਨਾਲ ਲਪੇਟਣ ਨਹੀਂ ਲੱਗਿਆ, ਹੁਣ ਤਾਂ ਏਸੀ ਹੀਟਰਾਂ 'ਚ ਬਹਿ ਕੇ ਪਾਠ ਕਰਨਾ, ਕੇਸ ਰੱਖਣੇ ਨੇ। ਇਸ ਕਰਕੇ ਸ਼ਹੀਦੀ ਦਿਹਾੜੇ ਇਹ ਮਨਾਉਣ ਦਾ ਇਹੀ ਆ ਵੀ ਆਪਾਂ ਅੰਮ੍ਰਿਤ ਛਕੀਏ, ਵੱਧ ਤੋਂ ਵੱਧ ਪਾਠ ਕਰੀਏ।
ਇੱਕ ਇਹ ਵੀ ਗੱਲ ਆ, ਹੁਣ ਅਸੀਂ ਜਿਹੜੇ ਇਤਿਹਾਸ ਦੀ ਗੱਲ ਕੀਤੀ ਆ ਵੀ ਕਸ਼ਮੀਰੀ ਪੰਡਤ ਇੱਥੇ ਦੋ ਵਾਰੀ ਆਏ ਨੇ, ਇੱਕ ਵਾਰੀ ਨਹੀਂ ਆਏ। ਇੱਕ ਵਾਰੀ ਜਿਹੜੇ ਆ ਗੁਰੂ ਤੇਗ ਬਹਾਦਰ ਜੀ ਦੇ ਹੁੰਦੇ ਆਏ ਆ, ਉਸ ਤੋਂ ਬਾਅਦ ਦੁਬਾਰਾ ਆਏ ਆ, 20ਵੀਂ ਸਦੀ ਦੇ ਵਿੱਚ ਦੁਬਾਰਾ ਆਏ ਨੇ।
ਹਾਂਜੀ ਹਾਂਜੀ।
ਪਰ ਕਈ ਲੋਕ ਇਹ ਕਹਿ ਦਿੰਦੇ ਆ, ਕਈ ਇਤਿਹਾਸਕਾਰ ਇਹ ਕਹਿ ਦਿੰਦੇ ਆ ਵੀ ਗੁਰੂ ਜਿਹੜੀ ਤੇਗ ਬਹਾਦਰ ਜੀ ਦੀ ਸ਼ਹੀਦੀ ਆ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਆ, ਉਸ ਦੇ ਵਿੱਚ ਕਸ਼ਮੀਰੀ ਪੰਡਤਾਂ ਦਾ ਕੋਈ ਰੋਲ ਹੀ ਨਹੀਂ ਹੈਗਾ।
ਨਹੀਂ, ਦੇਖੋ, ਹਿਸਟਰੀ ਆਪਾਂ ਪੜ੍ਹ ਕੇ ਦੇਖੀਏ, ਹਮੇਸ਼ਾ ਇਹੀ ਹੁੰਦਾ ਵੀ ਜੇ ਤੁਸੀਂ ਕੋਈ ਵੀ ਚੇਂਜ ਲੈ ਕੇ ਆਉਣਾ ਹੋਵੇ, ਸਪੋਜ਼ ਕਰੋ ਤੁਸੀਂ ਕਿਸੇ ਏਰੀਏ ਵਿੱਚ ਕੋਈ ਚੀਜ਼ ਨੂੰ ਤੁਸੀਂ ਪਬਲਿਸ਼ ਕਰਨਾ, ਜਿਹੜਾ ਉੱਥੇ ਦਾ ਲੀਡਰ ਹੋਊਗਾ ਉਹ ਪੋਲੀਟੀਸ਼ਨ ਹੋ ਸਕਦਾ, ਐਕਟਰ ਹੋ ਸਕਦਾ, ਮਤਲਬ ਕਿ ਜਿਹਨੂੰ ਲੋਕ ਮੰਨਦੇ ਨੇ, ਤੁਸੀਂ ਉਹਨੂੰ ਆਪਣੇ ਵੱਲ ਲੈ ਆਓ, ਉਹਦੇ ਫੈਨਸ ਆਪਣੇ ਆਪ ਉੱਧਰ ਆ ਜਾਂਦੇ ਨੇ। ਉਵੇਂ ਹੀ ਔਰੰਗਜ਼ੇਬ ਇਹ ਚਾਹੁੰਦਾ ਸੀ ਵੀ ਮੈਂ ਸਾਰਿਆਂ ਨੂੰ ਮੁਸਲਮਾਨ ਬਣਾ ਦਾਂ। ਉਹਨੇ ਬਨਾਰਸ ਕਾਂਸੀ ਤੋਂ ਇਹ ਕੰਮ ਸ਼ੁਰੂ ਕੀਤਾ। ਬਨਾਰਸ ਹਿੰਦੂਆਂ ਦਾ ਯੂਨੀਵਰਸਿਟੀ ਸੀਗੀਆਂ, ਉੱਥੇ ਪੜ੍ਹਦੇ ਸੀਗੇ। ਜਦੋਂ ਉੱਥੇ ਜਾ ਕੇ ਉਹਨੇ ਮੰਦਿਰ ਢਾਉਣੇ ਸ਼ੁਰੂ ਕਰਤੇ, ਫਿਰ ਸਾਰੇ ਜਿਹੜੇ ਹਿੰਦੂ ਸੀਗੇ ਉਹ ਕਸ਼ਮੀਰ ਚਲੇ ਗਏ। ਕਸ਼ਮੀਰ ਜਾ ਕੇ ਇਤਿਹਾਸ ਇਹ ਸਾਰਾ ਲਿਖਿਆ ਹੋਇਆ, ਆਪਾਂ ਜਾਣਦੇ ਹੀ ਹਾਂ ਵੀ ਉੱਥੇ ਸਾਰੇ ਹਿੰਦੂਆਂ ਨੇ ਸੋਚਿਆ ਵੀ ਸਾਨੂੰ ਟਾਈਮ ਦਿੱਤਾ ਜਾਵੇ। ਫਿਰ ਉੱਥੇ ਕਿਰਪਾ ਰਾਮ ਜੀ ਦੇ ਸੁਪਨੇ 'ਚ ਸ਼ਿਵ ਜੀ ਮਹਾਰਾਜ ਆਏ, ਉਹਨਾਂ ਨੇ ਕਿਹਾ ਤੁਹਾਨੂੰ ਇੱਕੋ ਇੱਕ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਾ ਸਕਦਾ ਆ। ਫਿਰ ਸਾਰੇ ਕਸ਼ਮੀਰੀ ਪੰਡਤ ਦਰਬਾਰ ਸਾਹਿਬ ਆਏ, ਦਰਬਾਰ ਸਾਹਿਬ ਆ ਕੇ ਪਤਾ ਕੀਤਾ ਵੀ ਕੌਣ ਨੇ ਹੁਣ ਗੱਦੀ ਤੇ ਬਿਰਾਜਮਾਨ। ਫਿਰ ਪਤਾ ਲੱਗਿਆ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਥੇ, ਫਿਰ ਇੱਥੇ ਆਏ। ਮਤਲਬ ਦੇਖੋ, ਇਹ ਤਾਂ ਇੱਥੇ ਦੋ ਵਾਰ ਦਾ ਪ੍ਰੂਫ ਲਿਖਿਆ ਹੋਇਆ, ਪਤਾ ਹੀ ਨਹੀਂ ਹੋਰ ਕਿੰਨੀ ਵਾਰ ਆਏ ਨੇ।
ਨਹੀਂ, ਤੁਸੀਂ ਇਹ ਬੜੀ ਵਧੀਆ ਗੱਲ ਕਹੀ ਵੀ ਕਿਰਪਾ ਰਾਮ ਜੀ ਦੇ ਜਿਹੜੇ ਸੁਪਨਾ ਦੇਖਿਆ ਤਾਂ ਸ਼ਿਵ ਜੀ ਆਏ ਸੀ, ਸ਼ਿਵ ਜੀ ਨੇ ਦੱਸਿਆ।
ਹਾਂ, ਦੇਖੋ ਗੱਲ ਇਹ ਆ ਕਿਉਂਕਿ ਜਿਵੇਂ ਕਿਸੇ ਵੀ ਸਕੂਲ ਦਾ ਪ੍ਰਿੰਸੀਪਲ ਹੁੰਦਾ, ਕੋਈ ਟੀਚਰ ਹੁੰਦਾ, ਹਾਂ ਹਮੇਸ਼ਾ ਟਰਾਂਸਫਰਸ ਹੋ ਜਾਂਦੀਆਂ ਨੇ, ਪਰ ਜਿਹੜੇ ਇਹ ਅਵਤਾਰ ਪੀਰ ਪੈਗੰਬਰ ਆਉਂਦੇ ਨੇ ਸਾਰਿਆਂ ਦੇ ਹੀ ਹੁੰਦੇ ਨੇ। ਇੱਕ ਟੀਚਰ ਨੇ ਸਾਰਿਆਂ ਨੂੰ ਪੜ੍ਹਾਉਣਾ ਹੁੰਦਾ, ਚਾਹੇ ਪਹਿਲਾਂ ਸ਼ਿਵ ਜੀ ਸੀ, ਫਿਰ ਰਾਮਚੰਦਰ ਜੀ ਜਾਂ ਕੋਈ, ਹੈ ਨਾ, ਇਹ ਸਾਰਿਆਂ ਦੇ ਹੀ ਹੁੰਦੇ ਨੇ, ਇਹ ਇੱਕ ਹੁੰਦੇ ਨੇ, ਇਹ ਵਿਤਕਰੇ ਆਪਣੀ ਪਾਏ ਹੁੰਦੇ ਨੇ। ਹਾਲਾਂਕਿ ਜਿਹੜੇ ਰੱਬ ਦੇ ਬੰਦੇ ਮਹਾਂਪੁਰਖ ਪੀਰ ਪੈਗੰਬਰ ਉਹ ਇੱਕੋ ਹੁੰਦੇ ਨੇ ਸਾਰੇ।
ਬਹੁਤ ਵਧੀਆ ਗੱਲ ਕਹੀ ਹੈ ਤੁਸੀਂ ਵੀ ਇਹ ਸਭ ਤੋਂ ਵੱਡੀ ਗੱਲ ਹੈ ਗੁਰੂ ਤੇਗ ਬਹਾਦਰ ਜੀ ਦੀ ਜਿਹੜਾ ਸ਼ਹੀਦੀ ਪੁਰਬ ਹੈ, ਇਸ ਦੇ ਵਿੱਚ ਸਾਨੂੰ ਜਿਹੜੇ ਜਾਤ ਪਾਤ ਦੇ ਹੋ ਗਏ ਵਖਰੇਵੇ ਜਾਂ ਧਰਮ ਦੇ ਵਖਰੇਵੇ, ਉਹ ਛੱਡ ਦੇਣੇ ਚਾਹੀਦੇ ਆ, ਹੁਣ ਖਤਮ ਕਰ ਦੇਣੇ ਚਾਹੀਦੇ।
ਹਾਂਜੀ, ਇਹੀ ਆ। ਦੇਖੋ ਮਹਾਰਾਜ ਨੇ ਇਹ ਸ਼ਹੀਦੀ ਤੇ ਦੇਖੋ ਇਹ ਆਗਰੇ ਤੋਂ ਗ੍ਰਿਫਤਾਰੀ ਦਿੱਤੀ ਮਹਾਰਾਜ ਨੇ। ਹਾਂਜੀ, ਮਹਾਰਾਜ ਦਾ ਸੀਸ ਕਦੇ ਕਿਸੇ ਦੇ ਘਰੇ, ਧੋਬੀ ਦੇ ਘਰੇ ਰਿਹਾ, ਦਰਗਾਹੀ ਸ਼ਾਹ ਫਕੀਰ ਦੇ ਘਰੇ ਰਿਹਾ। ਦਰਗਾਹੀ ਸ਼ਾਹ ਫਕੀਰ ਨਾਭਾ ਸਾਹਿਬ, ਉਹਨੇ ਇਹ ਕਿਹਾ ਸੀ ਵੀ ਮੈਂ ਭਾਈ ਜੈਤਾ ਜੀ ਵੀ ਗੁਰੂ ਤੇਗ ਬਹਾਦਰ ਨੂੰ ਕਦੋਂ ਦਾ ਉਡੀਕਦਾ ਸੀਗਾ, ਵੀ ਹੁਣ ਉਹ ਸੀਸ ਦੇ ਰੂਪ ਚ ਆਏ ਨੇ, ਵੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਕਿਹੋ ਵੀ ਬੁੱਢਾ ਫਕੀਰ ਉਦੋਂ ਤੱਕ ਜਿਉਂਦਾ ਰਹੂਗਾ ਵੀ ਤੁਸੀਂ ਜਦ ਤੱਕ ਦਰਸ਼ਨ ਦੇਣ ਨਹੀਂ ਆਉਂਦੇ। ਫਿਰ ਗੁਰੂ ਗੋਬਿੰਦ ਸਿੰਘ ਜੀ ਬਾਅਦ ਚ ਉੱਥੇ ਗਏ ਨੇ। ਮਤਲਬ ਕਿ ਫਕੀਰ ਵੀ ਗੁਰੂ ਸਾਹਿਬ ਦੇ ਪ੍ਰੇਮੀ ਹੈ ਜੀ, ਭਾਈ ਜੈਤਾ ਜੀ, ਭਾਈ ਲੱਖੀ ਸ਼ਾਹ ਵਣਜਾਰਾ ਜੀ ਇੱਥੇ।
ਗੁਰੂ ਸਾਹਿਬ ਦੇ ਸੀਸ ਕਰਕੇ ਸ਼ਹੀਦੀਆਂ ਵੀ ਹੋਈਆਂ ਨੇ।
ਹਾਂ, ਸ਼ਹੀਦੀਆਂ ਹੋਈਆਂ। ਭਾਈ ਜੈਤਾ ਜੀ ਦੇ ਜਿਹੜੇ ਅੱਗੇ ਪਿਤਾ ਜੀ, ਠੀਕ ਹੈ, ਜਦੋਂ ਸੀਸ ਲੈ ਕੇ ਆ ਰਹੇ ਨੇ, ਉੱਥੇ ਇਹ ਵਿਚਾਰਾਂ ਹੋਈਆਂ ਵੀ ਉੱਥੇ ਆਪਾਂ ਕੋਈ ਧੜ, ਕੋਈ ਸੀਸ ਹੋਰ ਰੱਖ ਦਈਏ। ਇਹ ਵੀ ਕਿਹਾ ਜਾਂਦਾ ਵੀ ਭਾਈ ਜੈਤਾ ਜੀ ਦੇ ਪਿਤਾ ਜੀ ਦਾ ਉੱਥੇ ਉਹ ਰੱਖਿਆ ਗਿਆ ਧੜ ਸੀਸ, ਕਿਉਂਕਿ ਧੜ ਲੱਖੀ ਸ਼ਾਹ ਵਣਜਾਰਾ ਜੀ ਲੈ ਗਏ ਸੀਗੇ। ਆਪਣੇ ਘਰ ਨੂੰ ਅੱਗ ਲਾਣੀ ਕੋਈ ਸੌਖੀ ਗੱਲ ਨਹੀਂ ਹੁੰਦੀ। ਇੱਥੇ ਲੀਡਰ ਕੀ ਡੇਰੇ ਵਾਲੇ ਜਿਹੜੇ ਬੰਦੇ ਨੇ ਸਾਰੇ ਆਪਣੇ ਘਰ ਨੂੰ ਬਚਾਉਂਦੇ ਨੇ, ਪਰ ਲੱਖੀ ਸ਼ਾਹ ਵਣਜਾਰਾ ਨੇ ਆਪਣੇ ਘਰ ਨੂੰ ਅੱਗ, ਮੈਂ ਸੋਚ ਰਿਹਾ ਸੀ ਵੀ ਇਹਨਾਂ ਦਾ ਟਾਈਮ ਹੈ ਹੀ ਨਹੀਂ ਸੀ ਵੀ ਘਰ ਤੋਂ ਕੋਈ ਕੀਮਤੀ ਡਾਕੂਮੈਂਟ ਬਾਹਰ ਬੰਦਾ ਕੱਢ ਲਵੇ ਜਾਂ ਇਹ ਸੋਚ ਲਵੇ ਕੋਈ ਹੋਰ ਜਗ੍ਹਾ ਨਾ, ਉਹਦਾ ਕੰਮ ਇਨਸਟੈਂਟ ਹੋਇਆ। ਜਦੋਂ ਲੈ ਕੇ ਜਾ ਰਹੇ ਸੀ ਮਹਾਰਾਜ ਦਾ ਧੜ ਤੇ ਸੀਸ, ਵੀ ਮੈਂ ਸੋਚਦਾ ਵੀ ਜਾਂਦੇ ਉਹ ਰਸਤੇ ਦੇ ਵਿੱਚ ਹੀ ਫਾਈਨਲ ਕਰਤਾ ਵੀ ਘਰ ਨੂੰ ਅੱਗ ਲਾਉਣੀ ਆ ਲਾਉਣੀ ਆ, that's final. ਉੱਥੇ ਇਹ ਨਹੀਂ ਵੀ ਕੋਈ ਹੋਰ ਆਪਾਂ ਆਪਸ਼ਨ ਲੱਭ ਲਈਏ, ਨਹੀਂ। ਇਹ ਬਹੁਤ ਵੱਡੀਆਂ ਗੱਲਾਂ ਨੇ ਵੀ ਇਹ ਸ਼ਹੀਦੀਆਂ ਕੁਰਬਾਨੀਆਂ ਜੇ ਆਪਾਂ ਨੂੰ ਜਿੰਨਾ ਸਤਿਕਾਰ ਹੋ ਸਕੇ ਓਨਾ ਕਰੀਏ। ਸਤਿਕਾਰ ਤਾਂ ਇਹੀ ਆ ਵੀ ਉਹਨਾਂ ਨੇ ਜੋ ਕਿਹਾ ਆਪਾਂ ਉਹ ਕਰੀਏ, ਜੋ ਮਨਾ ਕੀਤਾ ਉਹ ਨਾ ਕਰੀਏ।
ਧੰਨਵਾਦ ਜੀ ਤੁਹਾਡਾ ਬਹੁਤ। ਮੈਂ ਧੰਨਵਾਦ ਤਾਂ ਕਹਿਤਾ, ਪਰ ਸਾਹਮਣੇ ਮੇਰੀ ਨਜ਼ਰ ਚਲੀ ਗਈ ਮਸੰਦਾ ਵਾਲੇ ਖੂਹ ਤੇ। ਇੱਕ ਪਾਸੇ ਆਹ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਕੋਲ ਕਸ਼ਮੀਰੀ ਪੰਡਤ ਆਏ ਸੀ, ਦੂਜੇ ਪਾਸੇ ਉਹ ਮਸੰਦਾ ਵਾਲਾ ਖੂਹ ਹੈ ਜਿੱਥੇ ਕਿਹਾ ਜਾਂਦਾ ਮਸੰਦ ਗੁਰੂ ਸਾਹਿਬ ਨੇ ਸਾੜੇ।
ਹਾਂ, ਜਿਹੜੇ ਉਹ ਮਸੰਦਾਂ ਵਾਲਾ ਖੂਹ ਆ, ਤੁਸੀਂ ਇਹ ਗੱਲ ਨੋਟ ਕੀਤੀ ਹੋਣੀ ਆ ਵੀ ਇਹ ਚੀਜ਼ ਬਾਰੇ ਜ਼ਿਆਦਾ ਗੱਲ ਕੀਤੀ ਨਹੀਂ ਜਾਂਦੀ, ਹਨਾ?
ਨਹੀਂ ਕਰਦੇ ਲੋਕ।
ਹਾਂ, ਨਹੀਂ ਕਰਦੇ, ਹਾਂ, ਕਿਉਂਕਿ ਇਤਿਹਾਸ ਤਾਂ ਇਹੀ ਹੈ ਵੀ ਭਾਈ ਜਿਹੜੇ ਮਸੰਦ ਉਹ ਗਲਤ ਟਰੈਕ ਤੇ ਚਲੇ ਗਏ ਸੀਗੇ, ਉਹ ਮਹਾਰਾਜ ਇੱਥੇ ਸਾੜੇ ਨੇ। ਇਹ ਗੱਲ ਸੱਚ ਆ, ਹਨਾ? ਗੱਲ ਇਹ ਆ ਵੀ ਕਿ ਗੁਰੂ ਸਾਹਿਬ ਦਾ ਜਿਹੜਾ ਇਹ ਧਾਰਮਿਕ ਲਾਈਨ ਆ ਨਾ, ਇਹ ਬੜੀ ਉਹ ਧਿਆਨ ਨਾਲ ਚੱਲਣਾ ਪੈਂਦਾ ਇੱਥੇ। ਇੱਥੇ ਲੋਕ ਸਤਿਕਾਰ ਤਾਂ ਬਹੁਤ ਕਰਦੇ ਨੇ, ਪਰ ਉਹਨਾਂ ਲੇਖਾ ਜੋਖਾ ਵੀ ਦੇਣਾ ਪੈਂਦਾ ਆ ਵੀ ਇਹ ਉਹਨਾਂ ਵਾਸਤੇ ਆ ਵੀ ਜਿਹੜੇ ਧਾਰਮਿਕ ਲਾਈਨ 'ਚ ਨੇ, ਵੀ ਆਪਾਂ ਵੀ ਦੁਨੀਆ ਸਤਿਕਾਰ ਕੀ ਮੱਥੇ ਟੇਕਦੀ ਆ ਇੱਥੇ, ਪਰ ਵੀ ਗੁਰੂ ਸਾਹਿਬ ਵੀ ਦੇਖਦੇ ਨੇ। ਪਰ ਜੇ ਧਾਰਮਿਕ ਲਾਈਨ 'ਚ ਹੋ ਕੇ ਆਪਾਂ ਗਲਤ ਕੰਮ ਕਰਾਂਗੇ, ਫਿਰ ਇਹ ਮਸੰਦਾਂ ਵਾਲਾ ਹਾਲ ਮਹਾਰਾਜ ਕਰਦੇ ਨੇ। ਇਸ ਕਰਕੇ ਵੀ ਜਿੰਨਾ ਮਹਾਰਾਜ ਦੀ ਗੱਲ ਮੰਨੀਏ, ਡਰ ਕੇ ਚੱਲੀਏ ਰੱਬ ਤੋਂ।
ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਹੁਣ ਇਤਿਹਾਸ ਨਾਲ ਤੁਹਾਨੂੰ ਜਾਣੂ ਕਰਾਇਆ, ਇੱਕ ਨਵੀਂ ਗੱਲ ਤੁਹਾਡੇ ਮੂਹਰੇ ਰੱਖੀ ਆ ਵੀ ਜਿਹੜੇ ਕਹਿੰਦੇ ਸੀ ਕਸ਼ਮੀਰੀ ਪੰਡਤ ਇੱਥੇ ਆਏ ਹੀ ਨਹੀਂ ਸਨ, ਤਾਂ ਇੱਕ ਵਾਰੀ ਨਹੀਂ, ਉਹ ਦੋ ਵਾਰੀ ਆਏ ਨੇ। ਇਹ ਜਿਹੜਾ ਇਤਿਹਾਸ ਹੈ, ਇਹ ਲਿਖਤ ਇਤਿਹਾਸ ਹੈ, ਇਹ ਨਹੀਂ ਪਤਾ ਦੋ ਵਾਰੀ ਉਸ ਤੋਂ ਵੱਧ ਵੀ ਹੋ ਸਕਦੇ, ਕਿਉਂਕਿ ਜਦੋਂ ਕਿਸੇ ਨੂੰ ਕੋਈ ਔਖਾਈ ਹੁੰਦੀ ਹੈ ਤਾਂ ਉਹ ਇੱਥੇ ਆ ਜਾਂਦਾ, ਉਹ ਅਰਦਾਸ ਕਰ ਦਿੰਦਾ। ਤਾਂ ਮੈਂ ਇੱਕ ਆਪਣੇ ਪੰਥ ਨੂੰ ਵੀ ਕਹਾਂਗਾ, ਜ਼ਰੂਰ ਸਾਨੂੰ ਵੀ ਜਦੋਂ ਕੋਈ ਔਖਾਈ ਹੁੰਦੀ ਹੈ, ਅਸੀਂ ਵੀ ਕਿਸੇ ਦੁਵਿਧਾ ਵਿੱਚ ਫਸ ਜਾਂਦੇ ਹਾਂ, ਤਾਂ ਇੱਥੇ ਜ਼ਰੂਰ ਆਇਆ ਕਰੀਏ, ਕਿਉਂਕਿ ਗੁਰੂ ਸਾਹਿਬ ਜਿੱਥੇ ਜਿੱਥੇ ਰਹੇ ਨੇ, ਗੁਰੂ ਸਾਹਿਬ ਦੀ ਬਾਣੀ ਜਿੱਥੇ ਜਿੱਥੇ ਚੱਲ ਰਹੀ ਆ, ਅੱਜ ਵੀ ਗੁਰੂ ਸਾਹਿਬ ਦਾ ਵਾਸ ਉਹਨਾਂ ਜਗ੍ਹਾਵਾਂ ਤੇ ਹੈਗਾ। ਕੈਮਰਾ ਪਰਸਨ ਅਮਿਤ ਖੰਨਾ ਨਾਲ ਮੈਂ ਹਾਂ ਕੁੰਵਰਜੋਤ ਸਿੰਘ।